ਬਿਸ਼ਨ ਸਿੰਘ ਦੇ ਘਰੇ ਤਾਰਾ ਸਿੰਘ ਨੂੰ ਦਿਹਾੜੀਆਂ ਲਾਉਂਦੇ ਹੋਏ ਨਾ ਅੱਜ 20 ਕੁ ਦਿਨ ਹੋ ਗਏ ਆ। ਤੇ ਤਾਰਾ ਸਿੰਘ ਨੇ ਸੋਚਿਆ ਕਿ ਚਲੋ ਘਰੇ ਮੈਂ ਕੋਈ ਰਾਸ਼ਨ ਲੈ ਜਾਵਾਂਗਾ, ਘਰ ਦਾ ਕੋਈ ਸਮਾਨ ਲੈ ਜਾਵਾਂਗਾ, ਕਿਉਂਕਿ ਜਿਹਦੇ ਘਰ ਦੇ ਵਿੱਚ ਗਰੀਬੀ ਹੁੰਦੀ ਹੈ ਨਾ ਜੀ, ਉਹਦਾ ਮਸਲਾ ਬਸ ਰੋਟੀ ਤੱਕ ਹੀ ਹੁੰਦਾ ਕਿ ਪ੍ਰਮਾਤਮਾ ਕਿਰਪਾ ਕਰੇ ਮੇਰੇ ਘਰ ਵਿੱਚ ਦੋ ਟਾਈਮ ਦੀ ਰੋਟੀ ਬਣੀ ਜਾਵੇ, ਹੋਰ ਉਹਦੀਆਂ ਕੋਈ ਬਹੁਤੀਆਂ ਡਿਮਾਂਡਾਂ ਨਹੀਂ ਹੁੰਦੀਆਂ। 20 ਕੁ ਦਿਹਾੜੀਆਂ ਲਾਉਣ ਤੋਂ ਬਾਅਦ ਤਾਰਾ ਸਿੰਘ ਨੇ ਬਿਸ਼ਨ ਸਿੰਘ ਨੂੰ ਕਿਹਾ, ਕਹਿੰਦਾ ਤੁਹਾਡੇ ਘਰ ਮੈਨੂੰ ਕੰਮ ਕਰਦੇ ਨੂੰ 20 ਦਿਨ ਹੋ ਗਏ ਆ ਜੀ, 20 ਦਿਨ ਦਾ ਮੈਨੂੰ ਕੋਈ ਪੈਸਾ ਨਹੀਂ ਮਿਲਿਆ, ਤੁਸੀਂ ਕਿਰਪਾ ਕਰਕੇ ਮੈਨੂੰ ਅੱਜ 20 ਕੁ ਦਿਨ ਦਾ ਜੇ ਮੇਰੀਆਂ ਦਿਹਾੜੀਆਂ ਦਾ ਤੁਸੀਂ ਹਿਸਾਬ ਕਿਤਾਬ ਕਰ ਦਿਓ, ਮੈਨੂੰ ਦੇ ਦਿਓ, ਤੁਹਾਡਾ ਭਲਾ ਹੋਏਗਾ ਜੀ। ਜਦੋਂ ਬਿਸ਼ਨ ਸਿੰਘ ਨੇ ਇਹ ਗੱਲ ਸੁਣੀ, ਉਹ ਕਹਿੰਦਾ ਕਮਾਲ ਹੋ ਗਈ ਹੈ। ਕਹਿੰਦਾ ਰੋਜ਼ ਤੂੰ ਮੇਰੇ ਘਰ ਤੋਂ ਰੋਟੀ ਲੈ ਕੇ ਜਾਂਦਾ ਆ, ਰੋਜ਼ ਮੇਰੇ ਘਰ ਤੋਂ ਤੂੰ ਭਾਈ ਸਬਜ਼ੀ ਲੈ ਕੇ ਜਾਂਦਾ ਆ, ਉਹ ਕਿੱਥੇ ਰੱਖੀ ਗਈ ਸੀ? ਤੇ ਭਾਈ ਤਾਰਾ ਸਿੰਘ ਨੇ ਕਿਹਾ, ਕਹਿੰਦਾ ਉਹ ਤਾਂ ਮੈਨੂੰ ਸਰਦਾਰਨੀ ਨੇ ਆਖਿਆ ਸੀਗਾ, ਤੁਹਾਡੀ ਪਤਨੀ ਨੇ, ਕਿ ਮੈਂ ਰੋਟੀਆਂ ਸੁੱਟਣੀਆਂ ਹੁੰਦੀਆਂ, ਦਾਲ ਮੈਂ ਸੁੱਟਣੀ ਹੁੰਦੀ ਹੈ, ਇਹ ਵੱਧ ਜਾਂਦੀ ਹੈ ਮੇਰੇ ਘਰ 'ਚ, ਤੇ ਮੈਂ ਹੱਥ ਜੋੜ ਕੇ ਆਖਿਆ ਸੀਗਾ ਕਿ ਜਿਹੜੀ ਰੋਟੀ ਤੁਹਾਡੇ ਘਰ 'ਚ ਵੱਧ ਜਾਵੇ, ਜਿਹੜੀ ਦਾਲ ਤੁਹਾਡੇ ਘਰ ਵਿੱਚ ਵੱਧ ਜਾਵੇ, ਉਹਨੂੰ ਨਾਲੀ 'ਚ ਨਾ ਸੁੱਟੋ, ਉਹ ਮੈਨੂੰ ਗਰੀਬ ਨੂੰ ਦੇ ਦਿਓ, ਮੈਂ ਆਪਣੇ ਜਾ ਕੇ ਬੱਚਿਆਂ ਦੇ ਮੂੰਹ ਵਿੱਚ ਪਾ ਦਾਂਗਾ। ਮੈਂ ਤੇ ਇਸ ਕਰਕੇ ਲੈ ਕੇ ਜਾਂਦਾ ਰਿਹਾ ਉਹ। ਉਹਦੇ ਨਾਲ ਦਿਹਾੜੀ ਦਾ ਕੋਈ ਸਬੰਧ ਨਹੀਂ ਹੈ, ਉਹ ਤਾਂ ਬੀਬੀ ਜੀ ਨੇ ਸੁੱਟਣੀਆਂ ਸੀਗੀਆਂ ਤੇ ਮੈਂ ਮੰਗ ਲਈਆਂ। ਸੁੱਟਣੀਆਂ ਕਿਉਂ ਐ? ਮੈਂ ਆਪਣੇ ਘਰ ਵਿੱਚ ਜਾ ਕੇ ਆਪਣੇ ਭੁੱਖੇ ਬੱਚਿਆਂ ਦੇ ਮੂੰਹ ਵਿੱਚ ਪਾ ਦਾਂਗਾ, ਉਹਦੇ ਨਾਲ ਦਿਹਾੜੀ ਦਾ ਕੋਈ ਸਬੰਧ ਨਹੀਂ। ਬਿਸ਼ਨ ਸਿੰਘ ਨੇ ਗੱਲ ਸੁਣੀ ਤੇ ਗੁੱਸੇ ਵਿੱਚ ਬੋਲਿਆ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ 2-3 ਦਿਨਾਂ ਬਾਅਦ ਕਹਿੰਦਾ ਤੂੰ ਮੇਰੇ ਤੋਂ ਪੈਸੇ ਲੈ ਜਾਈਂ। ਤਾਰਾ ਸਿੰਘ ਕਹਿੰਦਾ ਕੋਈ ਗੱਲ ਨਹੀਂ, ਠੀਕ ਹੈ ਭਾਈ। ਹੁਣ 3 ਕੁ ਦਿਨ ਬਤੀਤ ਹੋਏ, ਗਰੀਬੀ ਫੇਰ ਤੰਗ ਕਰਦੀ ਹੈ, ਘਰ ਦਾ ਰਾਸ਼ਨ ਮੁੱਕਿਆ ਹੋਇਆ, ਘਰ ਦੀਆਂ ਹੋਰ 20 ਚੀਜ਼ਾਂ ਲਿਆਉਣ ਵਾਲੀਆਂ ਪਈਆਂ ਆ। ਫੇਰ ਅੰਦਰੋਂ ਆਵਾਜ਼ ਆਈ ਕਿ ਚੱਲ ਤਾਰਾ ਸਿੰਘ ਜਾ ਕੇ ਬਿਸ਼ਨ ਸਿੰਘ ਤੋਂ ਪੈਸੇ ਲੈ ਕੇ ਆਈਏ। ਉਦੋਂ ਪੈਸੇ ਲੈਣ ਉਹ ਆਇਆ ਅੱਜ ਫੇਰ ਤਾਰਾ ਸਿੰਘ, ਉਹ ਕੀ ਦੇਖਦਾ ਕਿ ਬਿਸ਼ਨ ਸਿੰਘ ਦੇ ਵਿਹੜੇ ਦੇ ਵਿੱਚ ਅੱਜ ਚਿੱਟੇ ਚੋਲੇ ਪਾ ਕੇ ਕੋਈ ਬਾਬੇ ਬੈਠੇ ਆ, ਪੰਜ ਸੱਤ ਸਰੀਰ ਬੈਠੇ ਆ। ਹੁਣ ਪੰਜਾਂ ਸੱਤਾਂ ਸਰੀਰਾਂ ਨੂੰ ਦੇਖ ਕੇ ਉਹ ਅੰਦਾਜ਼ਾ ਲਾ ਲੈਂਦਾ ਆ ਕਿ ਇਹ ਕੋਈ ਧਾਰਮਿਕ ਬੰਦੇ ਆ, ਇਹ ਕੋਈ ਧਾਰਮਿਕ ਬਾਬੇ ਆ। ਹੁਣ ਇਹਨਾਂ ਸਾਹਮਣੇ ਮੈਂ ਬਿਸ਼ਨ ਸਿੰਘ ਨਾਲ ਕੀ ਗੱਲ ਕਰਾਂ? ਗੱਲ ਨਹੀਂ ਉਹ ਕਰਦਾ ਕੋਈ, ਚੁੱਪਚਾਪ ਦੇਖਦਾ ਆ ਕਿ ਹੁਣ ਮੈਂ ਇਹਨਾਂ ਸਾਹਮਣੇ ਕੀ ਪੈਸਾ ਮੰਗਾਂ। ਉਹ ਦੇਖਦਾ ਕਿ ਉਹਨਾਂ ਨੂੰ ਜਿਹੜੇ ਬੈਠੇ ਸੀਗੇ ਧਾਰਮਿਕ ਆਗੂ ਉੱਥੇ, ਉਹਨਾਂ ਵਾਸਤੇ ਵੱਖਰੇ ਵੱਖਰੇ ਪਕਵਾਨ ਜਿਹੜੇ ਕਿ ਬਣ ਕੇ ਆ ਰਹੇ, ਰੋਟੀ ਬਣ ਕੇ ਆ ਰਹੀ ਹੈ, ਬਹੁਤ ਕੁਝ ਹੋ ਰਿਹਾ ਉੱਥੇ। ਤੇ ਤਾਰਾ ਸਿੰਘ ਕੋਲ ਖੜਾ ਦੇਖੀ ਜਾਂਦਾ ਹੈ। ਤਾਰਾ ਸਿੰਘ ਕੋਲ ਖੜਾ ਦੇਖਦਾ ਤੇ ਉਹ ਬਾਬੇ ਗੱਲ ਸ਼ੁਰੂ ਕਰਦੇ ਆ ਤੇ ਬਿਸ਼ਨ ਸਿੰਘ ਨੂੰ ਆਖਦੇ ਕਿ ਬਿਸ਼ਨ ਸਿੰਘ ਜੀ, ਪਿਛਲੀ ਵਾਰ ਜਿਹੜੀ ਅਸੀਂ ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਢਾਹ ਕੇ ਨਵੀਂ ਬਣਾਈ ਸੀ ਨਾ, ਉਦੋਂ ਤੁਹਾਡੇ ਕੋਲ ਤੇ ਅਸੀਂ 5 ਲੱਖ ਰੁਪਏ ਲੈ ਕੇ ਗਏ ਸੀਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੁਹਾਡੀ ਕਮਾਈ ਵਿੱਚ ਬਰਕਤ ਪਾਵੇ। ਹੁਣ ਫੇਰ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਲ ਬਾਅਦ ਅਸੀਂ ਲੰਗਰ ਲਾਉਂਦੇ ਹਾਂ। ਉਹ ਲੰਗਰ ਦੇ ਵਿੱਚ ਪਿਛਲੀ ਵਾਰ ਜੇ ਅਸੀਂ ਦੇਖਿਆ ਜਾਵੇ ਤੇ 600 ਦੇਸੀ ਘਿਓ ਦਾ ਜਿਹੜਾ ਸੀਗਾ ਪੀਪਾ ਲੱਗਿਆ ਸੀਗਾ। ਇਸ ਵਾਰੀ ਅਸੀਂ ਲੰਗਰ ਵਿੱਚ ਹੋਰ ਬਹੁਤ ਵੱਖਰੀਆਂ ਵੱਖਰੀਆਂ ਅਸੀਂ ਡਿਸ਼ਾਂ ਬਣਾਉਣੀਆਂ, ਆਈਟਮਾਂ ਬਣਾਉਣੀਆਂ ਆ, ਤੇ ਸਾਡਾ ਐਸਟੀਮੇਟ ਇਹ ਕਹਿਣਾ ਆ, ਅੰਦਾਜ਼ਾ ਸਾਡਾ ਇਹ ਕਹਿ ਰਿਹਾ ਆ ਕਿ ਇਸ ਵਾਰੀ ਘੱਟੋ ਘੱਟ 2000 ਦੇਸੀ ਘਿਓ ਦੇ ਪੀਪੇ ਲੱਗਣੇ ਆ। ਤੂੰ ਦੱਸ ਬਿਸ਼ਨ ਸਿਆਂ, ਅਸੀਂ ਤੇਰੇ ਹਿੱਸੇ ਕਿੰਨੇ ਪੀਪੇ ਪਾ ਦਈਏ? ਜਦੋਂ ਇਹ ਗੱਲਾਂ ਹੋ ਰਹੀਆਂ ਆ ਨਾ, ਤੇ ਤਾਰਾ ਸਿੰਘ ਖੜਾ ਕੋਲ ਦੇਖਦਾ ਪਿਆ। ਬਿਸ਼ਨ ਸਿੰਘ ਨੇ ਕਿਹਾ, ਕਹਿੰਦਾ ਬਾਬਾ ਜੀ, ਵੈਸੇ ਤਾਂ ਕਹਿੰਦਾ 10-15 ਬੋਰੀਆਂ ਮੈਂ ਕਣਕਾਂ ਦੀ ਵੀ ਰੱਖੀਆਂ ਹੋਈਆਂ ਆ ਤੇ ਕੁਝ ਕੁ ਮਾਇਆ ਵੀ ਰੱਖੀ ਹੋਈ ਆ ਤੁਹਾਨੂੰ ਦੇਣ ਵਾਸਤੇ। ਹਾਂ, ਜੇ ਤੁਸੀਂ ਮੈਨੂੰ ਦੇਸੀ ਘਿਓ ਦੇ ਪੀਪਿਆਂ ਦੀ ਸੇਵਾ ਲਾਉਣੀ ਚਾਹੁੰਦੇ ਹੋ, ਉਹ ਵੀ ਜੋ ਤੁਹਾਡਾ ਮਨ ਹੈ ਤੁਸੀਂ ਲਾ ਦਿਓ। ਮੇਰਾ ਮਨ ਕਰਦਾ ਕਿ 1000 ਜਿਹੜਾ ਪੀਪਾ ਦੇਸੀ ਘੀ ਦਾ ਉਹ ਮੈਂ ਆਪਣੇ ਵੱਲੋਂ ਦੇ ਦਾਂਗਾ। ਜਦੋਂ ਬਿਸ਼ਨ ਸਿੰਘ ਨੇ ਇਹ ਗੱਲ ਕਹੀ ਤੇ ਉੱਥੇ ਬੈਠੇ ਹੋਏ ਜਿੰਨੇ ਵੀ ਧਾਰਮਿਕ ਆਗੂ ਸੀਗੇ, ਉਹਨਾਂ ਵਿੱਚੋਂ ਇੱਕ ਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਕੇ ਬਿਸ਼ਨ ਸਿੰਘ ਦੀ ਕਹੀ ਹੋਈ ਗੱਲ ਦੇ ਉੱਤੇ ਕਹਿ ਲਓ ਕਿ ਤੁਸੀਂ ਹਾਮੀ ਭਰ ਦਿੱਤੀ, ਆਗਿਆ ਦੇ ਦਿੱਤੀ। ਹੁਣ ਕੋਲ ਤਾਰਾ ਸਿੰਘ ਖੜਾ ਸਾਰਾ ਕੁਝ ਦੇਖਦਾ ਸੀਗਾ। ਇਹਨਾਂ ਨੂੰ ਪਕਵਾਨ ਛਕੇ, ਚਾਹ ਪਾਣੀ ਛਕਿਆ ਤੇ ਬਾਬੇ ਕਹਿੰਦੇ ਠੀਕ ਆ, ਹੁਣ ਅਸੀਂ ਚੱਲਦੇ ਹਾਂ। ਜਦੋਂ ਉਹ ਜਾਣ ਲੱਗੇ, ਚਲੇ ਗਏ, ਤੇ ਬਿਸ਼ਨ ਸਿੰਘ ਦੇ ਕੋਲ ਹੁਣ ਤਾਰਾ ਸਿੰਘ ਆ ਗਿਆ ਤੇ ਤਾਰਾ ਸਿੰਘ ਕਹਿੰਦਾ ਕਿ ਅੱਜ ਮੈਂ 3 ਦਿਨਾਂ ਬਾਅਦ ਤੁਹਾਡੇ ਕੋਲ ਪਹੁੰਚਿਆ ਜੀ, ਮੇਰੀ ਦਿਹਾੜੀ ਬਣਦੀ ਹੈ 20 ਦਿਨਾਂ ਦੀ, ਉਹ ਮੈਨੂੰ ਦੇ ਦਿਓ। ਹੁਣ ਬਿਸ਼ਨ ਸਿੰਘ ਫੇਰ ਗੁੱਸੇ ਵਿੱਚ ਬੋਲਦਾ ਆ, ਕਹਿੰਦਾ ਹਲੇ ਤੂੰ ਪਰਸੋਂ ਆਇਆ ਸੀ, ਮੈਂ ਤੈਨੂੰ ਕਿਹਾ ਸੀ ਦੇ ਦਾਂਗੇ, ਹਲੇ ਪੈਸੇ ਨਹੀਂ ਹੈ ਮੇਰੇ ਕੋਲ, ਚਲਾ ਜਾ ਇੱਥੋਂ। ਮੇਰੇ ਘਰ 'ਚ ਬਾਬਾ ਜੀ ਆਏ ਸੀਗੇ, ਤੂੰ ਉਹਨਾਂ ਦੀ ਗੱਲ ਵੀ ਨਹੀਂ ਮੈਨੂੰ ਸੁਣਨ ਦਿੱਤੀ ਕੋਈ, ਉਹਨਾਂ ਕੋਲ ਨਹੀਂ ਤੂੰ ਮੈਨੂੰ ਬੈਠਣ ਦਿੱਤਾ ਆ, ਤੈਨੂੰ ਸਮਝ ਨਹੀਂ ਆਉਂਦੀ, ਤੈਨੂੰ ਸ਼ਰਮ ਨਹੀਂ ਆਉਂਦੀ, ਬਾਰ-ਬਾਰ ਪੈਸੇ ਮੰਗਣ ਆ ਜਾਂਦਾ ਆ। ਦੇਖੋ ਕੈਸਾ ਦੌਰ ਹੈ, ਪੈਸੇ ਵੀ ਆਪਣੇ ਮੰਗ ਰਿਹਾ ਤੇ ਝਿੜਕਣ ਵਾਲਾ ਝਿੜਕ ਰਿਹਾ ਆ, ਕਮਾਲ ਹੋ ਗਈ ਹੈ। ਹੁਣ ਜਦੋਂ ਤਾਰਾ ਸਿੰਘ ਨੂੰ ਇਹ ਬੋਲ ਬੋਲੇ ਤੇ ਉਹਦੀ ਅੱਖਾਂ 'ਚ ਹੰਝੂ ਆ ਗਏ, ਕਮਾਲ ਹੋ ਗਈ, 20 ਦਿਨ ਦੀ ਮੇਰੀ ਉਹ ਦਿਹਾੜੀ ਮੈਨੂੰ ਨਹੀਂ ਮਿਲ ਰਹੀ। ਹੁਣ ਪੋਲੇ ਪੋਲੇ ਕਦਮਾਂ ਦੇ ਨਾਲ ਬਿਸ਼ਨ ਸਿੰਘ ਦੇ ਉੱਚੀ ਬੋਲ ਸੁਣ ਕੇ ਉਹ ਵਾਪਸ ਜਾ ਰਿਹਾ। ਸ਼ਾਮ ਦਾ ਸਮਾਂ ਸੀਗਾ ਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਪੀਕਰ ਚੱਲਿਆ, ਸਪੀਕਰ ਦੇ ਵਿੱਚੋਂ ਇੱਕ ਆਵਾਜ਼ ਆਈ। ਆਵਾਜ਼ ਪਤਾ ਕੀ ਸੀ? ਕਿ ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਪੀਰਾਂ ਨੇ ਸਾਡੀ ਹਾਮੀ ਤਾਂ ਭਰਨੀ ਹੈ ਜੇ ਅਸੀਂ ਕਿਸੇ ਦਾ ਹੱਕ ਨਾ ਖਾਧਾ ਹੋਵੇ।
ਹੁਣ ਇੱਥੇ ਮਾਫ ਕਰਿਓ, ਕੋਈ ਵਿਰਲਾ ਕਰੋੜਾਂ ਵਿੱਚੋਂ ਜਿਹੜਾ ਕਿਸੇ ਦਾ ਹੱਕ ਨਹੀਂ ਖਾਂਦਾ, ਨਹੀਂ ਤਾਂ ਹਰ ਇੱਕ ਵੱਡਾ ਬੰਦਾ ਛੋਟੇ ਬੰਦੇ ਦਾ ਹੱਕ ਖਾ ਰਿਹਾ ਹੈ। ਹਰ ਇੱਕ ਵੱਡਾ ਬੰਦਾ ਛੋਟੇ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਰਾ ਸਿੰਘ ਦੀ ਅੱਖਾਂ ਵਿੱਚ ਹੰਝੂ ਆ ਗਏ, ਵਾਹ ਮੇਰੇ ਗੁਰੂ, ਵਾਹ ਧੰਨ ਗੁਰੂ ਨਾਨਕ, ਸੱਚੀ ਤੂੰ ਗੱਲ ਆਖੀ ਹੈ ਕਿ ਇਹਨਾਂ ਲੋਕਾਂ ਦਾ ਕਿੱਥੇ ਭਲਾ ਹੋਣਾ ਹੈ ਜਿਹੜੇ ਕਿਸੇ ਗਰੀਬ ਦਾ ਹੱਕ ਖਾ ਰਹੇ ਹੈ। ਸੰਗਤ ਜੀ, ਇਹ ਛੋਟੀ ਜਿਹੀ ਘਟਨਾ ਮੈਂ ਪਤਾ ਕਿਉਂ ਸੁਣਾਈ ਹੈ, ਕਿਉਂਕਿ ਦੁਨੀਆ ਵਿੱਚ ਬੜੇ ਐਸੇ ਲੋਕ ਨੇ ਜਿਹੜੇ ਕਹਿਣਗੇ ਜੀ ਸਾਡੀ 10,000 ਦੀ ਪਰਚੀ ਗੁਰਦੁਆਰਾ ਕੱਟ ਦਿਓ, 50,000 ਦੀ ਪਰਚੀ ਸਾਡੇ ਗੁਰਦੁਆਰੇ ਕੱਟ ਦਿਓ, ਲੱਖ ਰੁਪਏ ਦੇ ਅਸੀਂ ਗੁਰਦੁਆਰਾ ਸਾਹਿਬ ਦੇ ਦਿੱਤਾ ਹੈ ਜੀ, ਸਾਡੇ ਇੰਨੇ ਪੀਪੇ ਗੁਰਦੁਆਰੇ ਦੇਸੀ ਘਿਓ ਦੇ ਦੇ ਦਿਓ, ਇੰਨੀ ਦਾਲ ਇੰਨਾ ਆਟਾ ਦੇ ਦਿਓ। ਮੈਂ ਕਹਿੰਦਾ ਰੱਜ ਰੱਜ ਕੇ ਦਿਓ ਗੁਰੂ ਘਰ ਦੇ ਵਿੱਚ, ਪਰ ਜੇ ਕਿਸੇ ਦੀ ਬਣਦੀ ਹੋਈ ਦਿਹਾੜੀ ਅਸੀਂ ਨਹੀਂ ਦੇ ਰਹੇ, ਜੇ ਕਿਸੇ ਦਾ ਅਸੀਂ ਹੱਕ ਮਾਰਿਆ ਹੋਇਆ, ਮਾਫ ਕਰੋ, ਸਾਡੇ ਇਹ ਦਿੱਤੇ ਹੋਏ ਗੁਰਦੁਆਰੇ ਲੱਖਾਂ ਰੁਪਈਆ, ਦੇਸੀ ਘਿਓ ਦੇ ਪੀਪੇ, ਰੁਮਾਲੇ ਸਾਹਿਬ ਚੜਾਏ ਹੋਏ, ਗੁਰਦੁਆਰੇ ਲਾਏ ਹੋਏ ਲੰਗਰ ਸਾਡੇ ਕਿਤੇ ਲੇਖੇ ਨਹੀਂ ਹੈ। ਗੁਰੂ ਨੇ ਸਾਡੀਆਂ ਚੀਜ਼ਾਂ ਪ੍ਰਵਾਨ ਨਹੀਂ ਕਰਨੀਆਂ, ਕਿਉਂਕਿ ਅਸੀਂ ਕਿਸੇ ਗਰੀਬ ਦਾ ਹੱਕ ਮਾਰੀ ਬੈਠੇ ਹਾਂ, ਗਰੀਬ ਦਾ ਪੈਸਾ ਦੱਬੀ ਬੈਠੇ ਹਾਂ ਤੇ ਗੁਰਦੁਆਰੇ 50-50 ਹਜ਼ਾਰ, ਲੱਖ ਲੱਖ ਰੁਪਏ ਅਸੀਂ ਚੜਾ ਰਹੇ ਹਾਂ। ਮਾਲਕ ਨੇ ਸਾਡਾ ਉਹ ਲੱਖਾਂ ਰੁਪਈਆ ਪ੍ਰਵਾਨ ਨਹੀਂ ਕਰਨਾ ਜਿੰਨਾ ਟਾਈਮ ਅਸੀਂ ਕਿਸੇ ਗਰੀਬ ਦਾ ਹੱਕ ਬਣਦਾ ਹੋਇਆ ਉਹਨੂੰ ਨਹੀਂ ਦਿੰਦੇ ਹਾਂ। ਹੁਣ ਤੁਸੀਂ ਆਪ ਫੈਸਲਾ ਕਰਿਓ ਕਿ ਬਿਸ਼ਨ ਸਿੰਘ ਤਾਰਾ ਸਿੰਘ ਦੀਆਂ ਲੱਗੀਆਂ ਹੋਈਆਂ 20 ਦਿਹਾੜੀਆਂ ਦੇ ਪੈਸੇ ਨਹੀਂ ਦੇ ਰਿਹਾ, ਪਰ ਆਏ ਹੋਏ ਬਾਬਿਆਂ ਨੂੰ ਹਜ਼ਾਰਾਂ ਪੀਪੇ ਦੇਸੀ ਘਿਓ ਦੇ ਦੇ ਰਿਹਾ ਆ, ਕਿ ਗੁਰੂ ਉਹਦੇ ਦਿੱਤੇ ਹੋਏ ਹਜ਼ਾਰਾਂ ਦੇਸੀ ਘਿਓ ਦੇ ਪੀਪੇ ਪ੍ਰਵਾਨ ਕਰੇਗਾ ਜਿਹੜਾ ਬੰਦਾ ਤਾਰਾ ਸਿੰਘ ਦੇ 20 ਦਿਹਾੜੇ ਦੱਬੀ ਬੈਠਾ ਹੋਵੇ? ਐਸੇ ਲੱਖਾਂ ਲੋਕ ਤੁਹਾਨੂੰ ਮਿਲ ਜਾਣਗੇ ਜਿਹੜੇ ਕਿਸੇ ਦੇ ਪੈਸੇ ਦੱਬੀ ਬੈਠੇ ਆ ਤੇ ਗੁਰਦੁਆਰਾ ਸਾਹਿਬ ਵਿਖੇ ਵੱਡੇ ਦਾਨੀ ਬਣਨਗੇ, ਕਿਸੇ ਬਹੁਤ ਵੱਡੇ ਦਾਨੀ ਹੈ। ਮਾਫ ਕਰਿਓ, ਗੁਰੂ ਮਾਲਕ ਨੇ ਕਹਿ ਦਿੱਤਾ ਆ ਕਿ ਜਿਹੜਾ ਬੰਦਾ ਕਿਸੇ ਦਾ ਹੱਕ ਖਾਂਦਾ ਆ ਉਹ ਇਸ ਤਰ੍ਹਾਂ ਆ ਜਿਵੇਂ ਕੋਈ ਮੁਸਲਮਾਨ ਸੂਰ ਖਾ ਲਵੇ, ਹਿੰਦੂ ਗਾਂ ਖਾ ਲਵੇ ਤੇ ਸਾਡੇ ਵਰਗਾ ਬੰਦਾ ਮੁਰਦਾ ਖਾ ਲਵੇ। ਮਾਲਕ ਜੀ ਕਹਿੰਦੇ ਹੱਕ ਖਾਣ ਵਾਲੇ ਬੰਦੇ ਦਾ ਮੈਂ ਕਦੇ ਵੀ ਸਾਥ ਨਹੀਂ ਦਿੰਦਾ, ਹੱਕ ਖਾਣ ਵਾਲੇ ਬੰਦੇ ਦਾ ਮੈਂ ਕਦੇ ਵੀ ਕੋਈ ਵੀ ਉਹਦੀ ਹਾਮੀ ਨਹੀਂ ਭਰਦਾ। ਜੇ ਗੁਰੂ ਦੀ ਖੁਸ਼ੀ ਲੈਣੀ ਹੈ, ਲੱਖਾਂ ਲੱਖਾਂ ਰੁਪਈਆ ਕਿਸੇ ਨੂੰ ਦਾਨ ਕਰਕੇ ਨਹੀਂ, ਕਿਸੇ ਗਰੀਬ ਦੀ ਬਣੀ ਹੋਈ ਦਿਹਾੜੀ ਉਹਨੂੰ ਦੇ ਦਿਓ, ਕਿਸੇ ਗਰੀਬ ਦਾ ਹੱਕ ਨਾ ਮਾਰਿਓ। ਗੁਰੂ ਮਾਲਕ ਜੀ ਸਾਡੇ ਇੰਨੀ ਕੁ ਗੱਲ ਤੋਂ ਹੀ ਖੁਸ਼ ਹੋ ਜਾਣਗੇ।